ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ੋਨ ਨਡਾਲਾ, ਜ਼ਿਲ੍ਹਾ ਕਪੂਰਥਲਾ, ਜ਼ੋਨ ਪ੍ਰੈਸ ਸਕੱਤਰ ਗੱਗੀ ਹਮੀਰਾ। ਪਹਿਲਾਂ ਤੇ ਮੈਂ ਪੰਜਾਬ ਦੇ ਜਿਹੜੇ ਲੋਕ ਆ, ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਅੱਜ ਇੱਕ ਛੋਟੇ ਜਿਹੇ ਬੱਚੇ ਦੀ ਆਪਾਂ ਮਦਦ ਕਰਨ ਵਾਸਤੇ ਲਾਈਵ ਹੋਏ ਆ। ਸਭ ਤੋਂ ਪਹਿਲਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਕੁਝ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਅੱਜ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਆ। ਸਾਡੇ ਇਲਾਕੇ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਜਗਜੀਤ ਇੰਡਸਟਰੀ ਲਿਮਟਿਡ ਹਮੀਰਾ ਨੂੰ ਲੈ ਕੇ ਬਹੁਤ ਵਿਵਾਦ ਚੱਲ ਰਿਹਾ ਆ। ਚਾਹੇ ਉਹ ਵਿਵਾਦ ਪਾਣੀ ਨੂੰ ਲੈ ਕੇ ਚੱਲ ਰਿਹਾ ਹੋਵੇ, ਚਾਹੇ ਉਹ ਮਜ਼ਦੂਰਾਂ ਦੀਆਂ ਨੌਕਰੀਆਂ ਨੂੰ ਲੈ ਕੇ ਚੱਲ ਰਿਹਾ ਹੋਵੇ, ਚਾਹੇ ਇੱਥੇ ਦੀ ਹਵਾ ਪੋਲਿਊਸ਼ਨ ਨੂੰ ਲੈ ਕੇ ਚੱਲ ਰਿਹਾ ਹੋਵੇ, ਚਾਹੇ ਹੋਰ ਕਈ ਸਾਰੀਆਂ ਸਮੱਸਿਆ ਆ ਇਸ ਇਲਾਕੇ ਭਰ ਨੂੰ, ਜਿਹਦੇ ਲੰਮੇ ਸਮੇਂ ਤੋਂ ਇਸ ਫੈਕਟਰੀ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ। ਤੇ ਇਲਾਕੇ ਦਾ ਜਿਹੜਾ ਸਾਢੇ ਚਾਰ ਸੌ ਫੁੱਟ ਦਾ ਪਾਣੀ ਆ ਧਰਤੀ ਹੇਠਲਾ, ਜਿਹਨੂੰ ਆਪਾਂ ਥੱਲੜੇ ਪੱਤਣ ਦਾ ਪਾਣੀ ਕਹਿ ਦਿੰਨੇ ਆ, ਉਹ ਸਾਢੇ ਚਾਰ ਸੌ ਫੁੱਟ ਤੱਕ ਦਾ ਫੈਕਟਰੀ ਦੇ ਆਸ-ਪਾਸ ਦੇ ਪੰਜ ਸੱਤ ਅੱਠ ਕਿਲੋਮੀਟਰ ਤੱਕ ਦਾ ਬਿਲਕੁਲ ਪੋਲਿਊਟ ਹੋ ਚੁੱਕਾ ਹੈ, ਜਿਹਦੀਆਂ ਸੈਂਪਲਿੰਗ ਦੀਆਂ ਰਿਪੋਰਟਾਂ ਵੀ ਸਾਡੇ ਕੋਲ ਮੌਜੂਦ ਆ। ਪ੍ਰਸ਼ਾਸਨ ਅਧਿਕਾਰੀਆਂ ਨੂੰ ਵੀ ਰਿਪੋਰਟਾਂ ਦੇ ਚੁੱਕੇ ਆ। ਬੜੀ ਵਾਰੀ ਸੋਸ਼ਲ ਮੀਡੀਆ ਤੇ ਵੀ ਇਸ ਚੀਜ਼ ਦੀਆਂ ਦੁਹਾਈਆਂ ਪਾ ਚੁੱਕੇ ਆ ਵੀ ਅਸੀਂ ਇਸ ਫੈਕਟਰੀ ਤੋਂ ਕੈਂਸਰ ਪੀੜਤ ਹੋ ਚੁੱਕੇ ਆ, ਕਿਉਂਕਿ ਅੱਜ ਸਾਨੂੰ ਇਹ ਗੱਲਾਂ ਕਹਿਣ ਨੂੰ ਲੱਗਦੀਆਂ ਵੀ ਨਹੀਂ ਜੀ, ਅਸੀਂ ਸ਼ਾਇਦ ਪੋਲਿਊਟ ਪਾਣੀ ਪੀਣਾ, ਸਾਡਾ ਨੁਕਸਾਨ ਕੋਈ ਨਹੀਂ ਹੋਇਆ। ਅੱਜ ਕੁਝ ਸਬੂਤ ਜਿੰਦੇ ਜਾਗਦੇ ਜਿਹੜੇ ਇਸ ਫੈਕਟਰੀ ਦੀ ਵਜ੍ਹਾ ਕਰਕੇ ਸਾਡੇ ਇਲਾਕੇ ਦੇ ਵਿੱਚ ਕੈਂਸਰ ਹੋ ਰਹੀ ਆ। ਆਪਾਂ ਖੜੇ ਆ ਜਗਜੀਤ ਫੈਕਟਰੀ ਦੀ ਆਪੋਜ਼ਿਟ ਸਾਈਡ ਤੇ ਪਿੰਡ ਮੁਰਾਰ, ਠੀਕ ਆ ਜੀ, ਜ਼ਿਲ੍ਹੇ ਕਪੂਰਥਲੇ ਦਾ ਪਿੰਡ ਪੈਂਦਾ ਆ, ਫੈਕਟਰੀ ਤੋਂ ਕੋਈ ਦੋ ਢਾਈ ਕਿਲੋਮੀਟਰ ਦੇ ਦਾਇਰੇ ਤੇ ਆ। ਇਸ ਪਿੰਡ ਦੇ ਵਿੱਚ ਇੱਕ ਵੀਰ ਆ ਜਿਹੜਾ ਜਿਹਦਾ ਜਨਮ ਇੱਥੇ ਦਾ ਹੋਇਆ ਆ, ਜਿਹਦੇ ਮਾਂ ਪਿਓ ਵੀ ਬਾਹਰਲੀ ਸਟੇਟ ਤੋਂ ਆ ਕੇ ਇੱਥੇ ਦੇ ਵਸਨੀਕ ਆ। ਕੋਈ ਚਾਲੀ ਪੰਤਾਲੀ ਸਾਲਾਂ ਤੋਂ ਇਹ ਵੀਰ ਮੁਰਾਰ ਦੇ ਵਿੱਚ ਰਹਿ ਰਿਹਾ, ਇੱਥੇ ਹੀ ਇਹਦਾ ਘਰ ਬਾਰ ਆ, ਇੱਥੇ ਹੀ ਇਹਦਾ ਰਹਿਣ ਬਸੇਰਾ ਆ। ਤੇ ਉਹਦੀ ਇੱਕ ਬੱਚੀ ਆ ਕੋਈ ਚਾਰ ਤੋਂ ਪੰਜ ਸਾਲ ਦੀ, ਜਿਹਦੀ ਉਮਰ ਆ, ਆ ਉਹ ਬੇਟੀ ਆ ਕੋਲ ਬੈਠੀ, ਜਿਹਦਾ ਨਾਮ ਝਾਂਸੀ ਸ਼ਾਹ ਆ, ਜਨੀਸ਼ਾ, ਜਿਹਦੀ ਉਮਰ ਕੋਈ ਕਹਿ ਲਓ ਚਾਰ ਪੰਜ ਸਾਲ ਦੇ ਕਰੀਬ ਆ। ਦੋ ਹਜ਼ਾਰ ਵੀਹ ਦਾ ਇਹਦਾ ਬਰਥ ਆ। ਤੇ ਉਹਦੀ ਜਿਹੜੀ ਮੈਡੀਕਲ ਦੀ ਰਿਪੋਰਟ ਆਈ, ਜਿਹੜੀ ਮੈਡੀਕਲ ਦੀ ਰਿਪੋਰਟ ਨੇ ਸਾਨੂੰ ਮਜਬੂਰ ਕਰਤਾ ਅੱਜ ਇਹ ਵੀਡੀਓ ਬਣਾਉਣ ਤੇ, ਜਿੰਨੇ ਸਾਡੇ ਦਿਲ ਦਹਿਲਾ ਕੇ ਰੱਖ ਦਿੱਤੇ, ਜਿੰਨੇ ਅੱਜ ਸਾਨੂੰ ਇਹ ਸਾਬਿਤ ਕਰਕੇ ਦੱਸ ਦਿੱਤਾ ਵੀ ਜਿਹੜੇ ਲੋਕ ਰੋਲਾ ਪਾ ਰਹੇ ਆ ਨਾ ਵੀ ਪੰਜਾਬ ਦੇ ਪਾਣੀ ਤਬਾਹ ਹੋ ਗਏ ਆ, ਅਸੀਂ ਇਹਨਾਂ ਦੀ ਆ ਮਾਰਾਂ ਦੇ ਹੇਠ ਆ ਚੁੱਕੇ ਆ, ਇਹਨਾਂ ਇੰਡਸਟਰੀਆਂ ਨੇ ਸਾਡੇ ਇਲਾਕੇ ਨੂੰ ਤਬਾਹ ਕਰਤਾ, ਅੱਜ ਉਹਦੇ ਜਿੰਦੇ ਜਾਗਦੇ ਸਬੂਤ ਆ। ਇਸ ਵੀਰ ਨੂੰ ਪਤਾ ਚੱਲਦਾ ਆ ਕੋਈ ਦੋ ਕੁ ਸਾਲ ਪਹਿਲਾਂ ਜਾਂ ਡੇਢ ਸਾਲ ਦੋ ਸਾਲ ਪਹਿਲਾਂ ਇਹਦੀ ਬੇਟੀ ਬਿਮਾਰ ਹੁੰਦੀ ਆ, ਉਹਨੂੰ ਟਾਈਫਾਇਡ ਜਾਂ ਉਹਨੂੰ ਕਹਿ ਦਿੰਦੇ ਆ ਬੁਖਾਰ ਚੜ ਗਿਆ ਆ, ਇਨਫੈਕਸ਼ਨ ਆ। ਇਸ ਇਹ ਵੀਰ ਦੇ ਨਾਲ ਮੈਂ ਆ ਕੇ ਪਹਿਲਾਂ ਇਹਦੀ ਸਾਰੀ ਜਾਣਕਾਰੀ ਲਈ ਵੀ ਵੀਰ ਤੈਨੂੰ ਕਿੱਦਾਂ ਪਤਾ ਲੱਗਾ ਵੀ ਇਹ ਛੇ ਜਾਂ ਚਾਰ ਸਾਲ ਦੇ ਬੱਚੀ ਨੂੰ ਕੈਂਸਰ ਆ। ਇਸ ਵੀਰ ਨੇ ਇੱਥੋਂ ਮੈਡੀਕਲ ਤੋਂ ਆਪਣੇ ਟੈਸਟ ਕਰਾਏ, ਜਿਨ੍ਹਾਂ ਟੈਸਟਾਂ ਦੇ ਵਿੱਚ ਉਹ ਟੈਸਟ ਆਏ ਵੀ ਇਸ ਬੇਟੀ ਦੇ ਜਿਹੜੇ ਸੈੱਲ ਆ ਉਹ ਬੰਨੇ ਬੰਦ ਹੋ ਗਏ ਆ। ਕਾਫੀ ਥਾਂ ਭੱਜਿਆ ਫਿਰਿਆ, ਕਿਉਂਕਿ ਪਰਿਵਾਰ ਦੀ ਹਾਲਤ ਵੀ ਕੁਛ ਤੁਹਾਡੇ ਸਾਹਮਣੇ ਹੀ ਆ ਵੀ ਗਰੀਬੀ ਗਰੀਬ ਘਰ ਚੋਂ ਵੀਰ ਆ ਤੇ ਮਜ਼ਦੂਰੀ ਕਰਦਾ ਆ, ਕੋਈ ਦਿਹਾੜੀ ਕਰਕੇ ਆਪਣਾ ਘਰ ਦਾ ਰੋਜ਼ਗਾਰ ਚਲਾ ਰਿਹਾ ਆ। ਪਰ ਜਦੋਂ ਇਸ ਵੀਰ ਨੂੰ ਪਤਾ ਲੱਗਾ ਇਹਦੀ ਕੁੜੀ ਨੂੰ, ਛੋਟੀ ਬੱਚੀ ਨੂੰ ਕੈਂਸਰ ਪੀੜਤ ਆ, ਤੇ ਕੈਂਸਰ ਦੀ ਸਟੇਜ ਵੀ ਕਿਹੜੀ ਆ ਜਿਹੜੀ ਨੂੰ ਆਪਾਂ ਲਾਸਟ ਸਟੇਜ ਤੇ ਗਿਣਦੇ ਆ, ਕਿਉਂਕਿ ਸੈਂਟਰ ਦੀ ਕੈਂਸਰ ਦੀ ਕਿਸੇ ਵੇਲੇ ਕੋਈ ਸਟੇਜਾਂ ਹੁੰਦਾ, ਕਿਸੇ ਹੱਦ ਤੱਕ ਉਹਦਾ ਇਲਾਜ ਹੋ ਸਕਦਾ, ਪਰ ਇੱਕ ਵੱਖਰਾ ਹੀ ਸਾਹਮਣੇ ਆਇਆ, ਅੱਜ ਚੀਜ਼ ਵੱਖਰੀ ਸਾਹਮਣੇ ਆਈ ਆ ਵੀ ਛੋਟੀ ਜੀ ਬੱਚੀ ਚਾਰ ਪੰਜ ਸਾਲ ਦੀ, ਜਿਹਨੇ ਹਜੇ ਹੋਸ਼ ਵੀ ਨਹੀਂ ਸੰਭਾਲੀ, ਜਿਹਨੂੰ ਆਪਾਂ ਇਹ ਗਿਣ ਸਕਦੇ ਆ ਵੀ ਜੰਮਦੇ ਬੱਚਿਆਂ ਨੂੰ ਕੈਂਸਰ ਆ ਜੀ ਪੰਜਾਬ 'ਚ। ਇਹ ਉਹ ਉਹ ਚੀਜ਼ਾਂ ਆ ਅੱਜ ਸਾਡੇ ਸਾਹਮਣੇ ਆ। ਉਹ ਬੱਚੀ ਆ ਤੇ ਆ ਉਹਦੀ ਪੀਜੀਆਈ ਦੀ ਸਾਰੀ ਦੀ ਸਾਰੀ ਰਿਪੋਰਟਸ ਪਈਆਂ ਆ, ਪੀਜੀਆਈ ਦੇ ਕਿਹੜੇ ਡਾਕਟਰ ਨੇ ਉਹਦਾ ਕੀ ਟ੍ਰੀਟਮੈਂਟ ਕੀਤਾ, ਉਹ ਸਾਰਾ ਕੁਝ ਰਿਟਨ ਦੇ ਵਿੱਚ ਆ ਸਾਹਮਣੇ ਪਿਆ ਆ। ਮੈਂ ਇਹਦਾ ਵੀ ਤੁਹਾਡੇ ਨਾਲ ਸ਼ੇਅਰ ਕਰ ਦੇਣਾ, ਦੋ ਹਜ਼ਾਰ ਚੌਵੀ ਜ਼ੀਰੋ ਉੱਨੀ ਨੱਬੇ ਅੱਠ ਸੌ ਤਿਰਾਨਵੇਂ। ਕਈ ਵਾਰੀ ਕੋਈ ਕਹਿ ਦਿੰਦਾ ਸ਼ਾਇਦ ਇਹ ਵੀਡੀਓ ਉੱਦਾਂ ਬਣਾ ਰਹੇ, ਮੈਂ ਸਬੂਤਾਂ ਤੱਥਾਂ ਦੇ ਹਾਲਾਤ ਤੇ ਵੀਡੀਓ ਪਾਉਣਾ ਆ। ਮੈਂ ਸਭ ਤੋਂ ਪਹਿਲਾਂ ਇਹ ਰਿਪੋਰਟਸ ਪੜ੍ਹੀਆਂ, ਇਲਾਕੇ ਦੇ ਵਿੱਚ ਦੇਖਿਆ ਵੀ ਕੀ ਹਾਲਾਤ ਆ। ਇਹਦੇ ਵਿੱਚ ਇਸ ਬੇਟੀ ਦੇ ਦੋ ਸਾਲ ਤੋਂ ਕੋਈ ਕੀਮਾ ਟੈਸਟ ਆ, ਇਹ ਉਹ ਟੈਸਟ ਆ ਜਿਹੜੇ ਬੰਦੇ ਨੂੰ ਲਾਸਟ ਸਟੇਜ ਤੇ ਦਿੱਤੇ ਜਾਂਦੇ ਆ ਡਾਕਟਰਾਂ ਵੱਲੋਂ। ਜਦੋਂ ਬੱਚੇ ਨੂੰ ਜਾਂ ਕਿਸੇ ਬੰਦੇ ਨੂੰ ਕੈਂਸਰ ਹੋ ਜਾਂਦੀ ਹੈ ਨਾ, ਤੇ ਉਹਦੇ ਉੱਤੇ ਸਿਰਫ ਇੱਕ ਇਹ ਲਾਸਟ ਆਪਸ਼ਨ ਹੁੰਦੀ ਆ ਵੀ ਜਿਹਨੂੰ ਬਚਾਇਆ ਜਾ ਸਕਦਾ ਕਿ ਨਹੀਂ। ਉਹ ਸਾਰੇ ਹੀ ਟੈਸਟ ਇਸ ਬੱਚੇ ਤੇ ਫੇਲ ਹੋ ਗਏ। ਉਹ ਬਾਰ-ਬਾਰ ਦੋ ਸਾਲ ਤੋਂ ਇਹਦੇ ਕੀਮਾ ਟੈਸਟ ਕੀਤੇ ਗਏ, ਉਹਦੇ ਨਾਲ ਵੀ ਇਸ ਬੱਚੇ ਨੂੰ ਕੋਈ ਕੋਈ ਅਸਰ ਨਹੀਂ ਹੋਇਆ, ਇਹਦਾ ਕੋਈ ਬਲੱਡ ਜਾਂ ਇਹਦੇ ਨਹੀਂ ਵੱਧ ਰਹੇ ਸੈੱਲ, ਉੱਦਾਂ ਦੇ ਉੱਦਾਂ ਹੀ ਆ। ਬੋਨ ਟੈਸਟ ਹੋਏ ਜਿਹਦੇ ਇਹਦੇ ਵਿੱਚ ਰਿਪੋਰਟਸ ਆ, ਪੰਜਾਹ ਪੰਜਾਹ ਹਜ਼ਾਰ ਦੇ ਇਸ ਵੀਰ ਨੇ ਪੰਤਾਲੀ ਹਜ਼ਾਰ ਦੇ ਕਰੀਬ ਟੀਕੇ ਲਵਾਏ ਪੀਜੀਆਈ ਤੋਂ, ਉਹਦੇ ਵਿੱਚ ਵੀ ਇਹਨਾਂ ਨੂੰ ਕੋਈ ਫਰਕ ਨਹੀਂ ਪਿਆ।
ਇਹ ਇਹ ਹਾਲਾਤ ਨੇ। ਇਹ ਹਾਲਾਤ ਬਣਾਉਣ ਦਾ ਜਿਹੜਾ ਅਸਲ ਜ਼ਿੰਮੇਵਾਰ ਆ, ਹੁਣ ਮੈਂ ਗੱਲ ਉਸ ਚੀਜ਼ ਤੇ ਕਰਦੇ ਆ ਵੀ ਅਸੀਂ ਬੜੇ ਲੋਕ ਇਹ ਰੌਲਾ ਪਾਉਂਦੇ ਆ ਵੀ ਇਹ ਫੈਕਟਰੀ ਤੋਂ ਸਾ- ਸਾਨੂੰ ਕੋਈ ਰੋਜ਼ਗਾਰ ਤੋਂ ਬਿਨਾਂ ਸਾਨੂੰ ਇਹ ਕੁਝ ਨਹੀਂ ਮਿਲਦਾ। ਵੀਰੋ, ਸਾਨੂੰ ਕੋਈ ਰੋਜ਼ਗਾਰ ਨਹੀਂ ਮਿਲ ਰਿਹਾ। ਸਾਨੂੰ ਰੋਜ਼ਗਾਰ ਤੇ ਨਾਂ ਤੇ ਹਮੀਰਾ ਫੈਕਟਰੀ ਵੱਲੋਂ ਜੇ ਮਿਲ ਰਿਹਾ ਨਾ, ਤੇ ਉਹ ਕੈਂਸਰ ਜਿਹੀਆਂ ਬਿਮਾਰੀਆਂ ਆ। ਸੱਤਰ ਅੱਸੀ ਪਰਸੈਂਟ ਲੋਕ ਪਿੱਤਿਆਂ ਦੇ ਸ਼ਿਕਾਰ ਆ, ਜਿਨ੍ਹਾਂ ਦੇ ਪਿੱਤੇ ਕੱਢੇ ਆ। ਅਠਾਰਾਂ ਅਠਾਰਾਂ, ਸੋਲਾਂ ਸੋਲਾਂ, ਚੌਦਾਂ ਚੌਦਾਂ ਸਾਲਾਂ ਦੇ ਬੱਚੇ ਜਿਨ੍ਹਾਂ ਦੇ ਲੀਵਰ ਡੈਮੇਜ ਹੋ ਚੁੱਕੇ ਆ, ਤੇ ਅੱਜ ਵੱਖਰਾ ਇੱਕ ਕੇਸ, ਚਾਰ ਤੋਂ ਪੰਜ ਸਾਲ ਦੀ ਬੱਚੀ ਕੈਂਸਰ ਦੀ ਲਾਸਟ ਸਟੇਜ ਤੇ। ਬੜਾ ਮਨ ਨੂੰ ਇਹ ਝਟਕਾ ਵੀ ਲੱਗ ਰਿਹਾ ਆ ਦੇਖ ਕੇ, ਇਹ ਸੁਣ ਕੇ ਵੀ ਛੋਟਾ ਜਿਹਾ ਬੱਚਾ ਜਿਹਨੂੰ ਕੈਂਸਰ ਆ ਤੇ ਉਹ ਉਹਦੀ ਲਾਸਟ ਸਟੇਜ ਆ, ਪਰਿਵਾਰ ਦੇ ਕੋਲ ਇਲਾਜ ਕਰਨ ਨੂੰ ਵੀ ਪੈਸਾ ਨਹੀਂ, ਘਰ ਦੇ ਹਾਲਾਤ ਵੀ ਸਾਹਮਣੇ ਆ। ਸਾਰਾ ਕੁਝ ਇਸ ਵੀਡੀਓ ਦੇ ਵਿੱਚ ਮੈਂ ਸ਼ੇਅਰ ਜ਼ਰੂਰ ਕਰੂੰਗਾ ਤੁਹਾਡੇ ਨਾਲ, ਪਰ ਇੱਥੇ ਗੱਲ ਆ ਕੇ ਜਿਹੜੀ ਟਿਕਦੀ ਆ ਇਸ ਫੈਕਟਰੀ ਤੇ, ਇਲਾਕੇ ਦਾ ਘਾਣ ਕਰਨ ਵਾਲੀ ਜਗਜੀਤ ਇੰਡਸਟਰੀਜ਼ ਹਮੀਰਾ ਨੂੰ ਅੱਜ ਤੱਕ ਕਿਉਂ ਨਹੀਂ ਕੋਈ ਪੁੱਛ ਸਕਿਆ? ਕਿੱਥੇ ਸੁੱਤੀ ਆ ਭਗਵੰਤ ਮਾਨ ਦੀ ਸਰਕਾਰ? ਕਿੱਥੇ ਪ੍ਰਸ਼ਾਸਨ ਦੇ ਨੁਮਾਇੰਦੇ? ਕਿੱਥੇ ਆ ਪੋਲਿਊਸ਼ਨ ਕੰਟਰੋਲ ਬੋਰਡ? ਕਿੱਥੇ ਆ ਉਹ ਜਿਹੜੇ ਕਹਿੰਦੇ ਹੁੰਦੇ ਸੀ ਅਸੀਂ ਪੰਜਾਬ ਨੂੰ ਬਚਾਉਣ ਵਾਸਤੇ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਆ? ਤੁਸੀਂ ਆਹ ਕੁਝ ਲੈ ਕੇ ਆਏ ਹੋ। ਹਲਕੇ ਭੁਲੱਥ ਦੇ ਵਿੱਚ ਅੱਜ ਤੱਕ ਕਿਸੇ ਵਿਧਾਇਕ ਨੇ, ਚਾਹੇ ਉਹ ਮੌਜੂਦਾ ਹੈ, ਚਾਹੇ ਕੋਈ ਪਹਿਲਾਂ ਹੈ, ਚਾਹੇ ਕੋਈ ਉਹਦੇ ਤੋਂ ਪਹਿਲਾਂ ਹੈ, ਕੋਈ ਵੀ ਆ, ਅੱਜ ਤੱਕ ਕਿਸੇ ਨੇ ਵੀ ਇਹ ਆਵਾਜ਼ ਨਹੀਂ ਚੁੱਕੀ ਵੀ ਫੈਕਟਰੀ ਹਮੀਰਾ ਨੇ ਲੋਕਾਂ ਨੂੰ ਕੈਂਸਰ ਵੰਡ ਦਿੱਤਾ ਹੈ। ਫਰਕ ਇੰਨਾ ਕੁ ਇਹਨਾਂ ਦੇ ਸਾਹਮਣੇ ਆ ਗਿਆ, ਸਾਡਾ ਕੈਂਸਰ ਸਾਡੇ ਸਾਹਮਣੇ ਆਉਣ ਦੀ ਵੇਟ ਕਰ ਰਹੇ ਆ ਤੇ ਅਸੀਂ ਫਿਰ ਵੀ ਕਹਿੰਦੇ ਆ ਵੀ ਇਹ ਫੈਕਟਰੀ ਸਾਨੂੰ ਰੋਜ਼ਗਾਰ ਦੇ ਰਹੀ ਆ। ਪਰ ਨਹੀਂ ਵੀਰੋ, ਇਸ ਫੈਕਟਰੀ ਨੇ ਇਲਾਕੇ ਦਾ ਘਾਣ ਕਰਨਾ ਸੀ ਜਿਹੜਾ ਉਹ ਕਰਨਾ ਸ਼ੁਰੂ ਕਰਤਾ ਆ। ਇਹ ਸਮਝਣ ਦੀ ਲੋੜ ਅੱਜ ਸਾਨੂੰ ਆ। ਅਸੀਂ ਆਪਣੇ ਜਵਾਕ ਬਚਾਉਣੇ ਆ, ਕਿਉਂਕਿ ਬਹੁਤ ਸਾਰੀਆਂ ਵੀਡੀਓ 'ਚ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਵੀ ਸਾਡੇ ਛੋਟੇ ਛੋਟੇ ਜੰਮਦੇ ਜਵਾਕਾਂ ਨੂੰ ਕੈਂਸਰ ਹੋਣੀ ਆ, ਸਾਡੇ ਦੋ ਦੋ ਚਾਰ ਚਾਰ ਸਾਲਾਂ ਦੇ ਜਵਾਕਾਂ ਨੂੰ ਕੈਂਸਰ ਹੋਣੀ ਆ। ਹਮੀਰੇ 'ਚ ਕੈਂਸਰ ਪੀੜਤ ਤਾਂ ਜਿਹੜੇ ਉਹ ਮਰਨ ਲੱਗ ਗਏ ਆ, ਲੋਕ ਕੈਂਸਰ ਦੇ ਸ਼ਿਕਾਰ ਹੋ ਰਹੇ ਆ ਵੱਡੀ ਗਿਣਤੀ 'ਚ। ਪਿੰਡ ਨਾਲ ਲੱਗਦੇ ਦੂਜੇ ਪਿੰਡ ਮਨਾਰ ਦੇ ਵਿੱਚ ਉੱਥੇ ਚਾਰ ਤੋਂ ਪੰਜ ਸਾਲ ਦੇ ਜਵਾਕ ਨੂੰ ਕੈਂਸਰ ਆ। ਕੀ ਕਹੋਗੇ ਪੰਜਾਬ ਵਾਸੀਓ ਤੁਸੀਂ? ਇਹ ਪੰਜਾਬ ਆ ਜਿਹਨੂੰ ਅਸੀਂ ਪੰਜਾਂ ਦਰਿਆਵਾਂ ਦੀ ਧਰਤੀ ਗਿਣਦੇ ਸੀ, ਤੇ ਉਸ ਧਰਤੀ ਦੇ ਧਰਤੀ ਹੇਠਲੇ ਪਾਣੀ ਤਬਾਹ ਕਰਤੇ ਇਹਨਾਂ ਫੈਕਟਰੀਆਂ ਨੇ। ਸ਼ਰਾਬ ਫੈਕਟਰੀ ਹਮੀਰਾ, ਇਹੋ ਜਿਹੀਆਂ ਅਨੇਕਾਂ ਫੈਕਟਰੀਆਂ ਨੇ ਜਿਹੜੇ ਪੰਜਾਬ ਦੇ ਧਰਤੀ ਹੇਠਲੇ ਪਾਣੀ ਤਬਾਹ ਕਰਤੇ।
ਦੂਜੀਆਂ ਫੈਕਟਰੀਆਂ ਨੇ ਸਾਡੇ ਦਰਿਆ ਤਬਾਹ ਕਰਤੇ, ਸਤਲੁਜ ਦਰਿਆ ਤਬਾਹ ਕਰਤੇ, ਜਿਹਦਾ ਪਾਣੀ ਇੱਥੋਂ ਜਾ ਕੇ ਬਠਿੰਡੇ ਰਲਦਾ, ਉੱਥੇ ਤੱਕ ਲੋਕਾਂ ਨੂੰ ਕੈਂਸਰ ਹੋ ਚੁੱਕੀ ਆ ਤੇ ਬਠਿੰਡੇ ਦੇ ਲੋਕ ਕੈਂਸਰ ਕਰਾਉਣ ਵਾਸਤੇ ਬਠਿੰਡਾ ਟ੍ਰੇਨ ਦੇ ਵਿੱਚ ਜਾਂਦੇ ਆ। ਇਹ ਸਾਡੀ ਸੱਚਾਈ ਆ ਪੰਜਾਬ ਦੀ, ਤੇ ਅਸੀਂ ਫਿਰ ਵੀ ਘਰਾਂ ਦੇ ਵਿੱਚ ਸੁੱਤੇ ਪਏ ਆ। ਜਿੱਥੇ ਸਰਕਾਰਾਂ ਸੁੱਤੀਆਂ ਆ, ਉੱਥੇ ਅਸੀਂ ਵੀ ਸੁੱਤੇ ਪਏ ਆ। ਇਹ ਲੜਾਈ ਸਾਡੀ ਏ, ਇਹ ਇਹ ਪੰਜਾਬ ਨੂੰ ਬਚਾਉਣ ਦੀ ਸਾਡੀ ਜ਼ਿੰਮੇਵਾਰੀ ਆ, ਕਿਉਂਕਿ ਅਸੀਂ ਇਸ ਪੰਜਾਬ ਦੇ ਵਸਨੀਕ ਆ, ਇਹ ਸਾਡਾ ਪੰਜਾਬ ਆ। ਜੇ ਅੱਜ ਅਸੀਂ ਇਸ ਪੰਜਾਬ ਨੂੰ ਨਾ ਬਚਾਵਾਂਗੇ, ਇਹੋ ਜਿਹੀਆਂ ਫੈਕਟਰੀਆਂ ਨੂੰ ਨਾ ਨੱਥ ਪਾਵਾਂਗੇ, ਤੇ ਸਮਾਂ ਉਹ ਦੂਰ ਨਹੀਂ ਆ ਜਦੋਂ ਸਾਡੇ ਘਰ ਸਾਡੇ ਜਵਾਕਾਂ ਨੂੰ ਵੀ ਕੈਂਸਰ ਹੋਣੀ ਆ। ਇਹ ਭੁਲੇਖਾ ਅਸੀਂ ਇਲਾਕੇ ਦੇ ਲੋਕ ਜਿਹੜੇ ਭੁਲੱਥ ਹਲਕੇ ਦੇ ਜਾਂ ਫੈਕਟਰੀ ਹਮੀਰਾ ਦੇ ਆਸ-ਪਾਸ ਦੇ ਜਿਹੜੇ ਪਿੰਡ ਆ, ਸਪੈਸ਼ਲੀ ਮੈਂ ਉਹਨਾਂ ਨੂੰ ਇਹ ਚੀਜ਼ ਸਿੱਧੀ ਸਿੱਧੀ ਦੱਸ ਦੇਣੀ ਚਾਹੁੰਦਾ, ਇਹ ਭੁਲੇਖਾ ਕੱਢ ਦੋ ਕਿ ਵੀ ਇਹ ਕੈਂਸਰ ਮਰਾਰ ਦੇ ਵਿੱਚ ਆਈ ਆ, ਜਿਸ ਪਰਿਵਾਰ 'ਚ ਆਈ ਆ ਉਹ ਕੋਈ ਗਰੀਬ ਆ ਜਾਂ ਬਾਹਰੋਂ ਆਇਆ ਜਾਂ ਕੋਈ ਏਦਾਂ। ਕੈਂਸਰ ਦਾ ਕਾਰਨ ਸਿਰਫ ਹਮੀਰਾ ਫੈਕਟਰੀ ਆ। ਇਹ ਸੱਚਾਈ ਤੁਹਾਨੂੰ ਮੰਨਣੀ ਪੈਣੀ ਆ। ਅੱਜ ਮੰਨ ਲਓ, ਦੋ ਸਾਲ ਨੂੰ ਮੰਨ ਲਓ, ਚਾਰ ਸਾਲ ਨੂੰ ਮੰਨ ਲਓ, ਇਹ ਸੱਚਾਈ ਆ ਸਾਡੇ ਇਲਾਕੇ ਦੀ। ਇਸ ਤੋਂ ਇਲਾਵਾ ਜਿਹੜਾ ਨਵਾਂ ਲੱਗ ਰਿਹਾ ਇਥਨੋਲ ਪਲਾਂਟ, ਜਿਹਦਾ ਲੰਮੇ ਸਮੇਂ ਤੋਂ ਵਿਰੋਧ ਹੋ ਰਿਹਾ ਆ, ਜਿਹਨੂੰ ਫੈਕਟਰੀ ਪੱਬਾਂ ਭਾਰ ਹੋਈ ਪਈ ਆ ਉਸ ਇਥਨੋਲ ਕੈਮੀਕਲ ਪਲਾਂਟ ਨੂੰ ਚਲਾਉਣ ਵਾਸਤੇ, ਜਿਹੜੀ ਵਰਕਰਾਂ ਨੂੰ ਜਿਹੜੇ ਵਰਕਰਾਂ ਨੂੰ ਫੈਕਟਰੀ ਕਹਿ ਰਹੀ ਸੀ ਨਾ ਅਸੀਂ ਤੁਹਾਨੂੰ ਰੋਜ਼ਗਾਰ ਦਿੰਨੇ ਆ, ਚਾਰ ਕੁ ਦਿਨ ਪਹਿਲਾਂ ਮੈਂ ਲਾਈਵ ਹੋਇਆ ਸੀ, ਉਹ ਵਰਕਰ ਵੀ ਕੱਢ ਕੇ ਫੈਕਟਰੀ ਨੇ ਬਾਹਰ ਮਾਰੇ ਆ। ਹੁਣ ਦੱਸੋ ਕਿਹਨੂੰ ਰੋਜ਼ਗਾਰ ਦੇ ਰਹੀ ਆ? ਕਿਸੇ ਨੂੰ ਰੋਜ਼ਗਾਰ ਨਹੀਂ ਦੇ ਰਹੀ। ਰੋਜ਼ਗਾਰ ਦੇ ਨਾਂ ਤੇ ਇਲਾਕੇ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੀ ਆ ਵੀ ਇਹ ਲੋਕ ਜਾਗ ਨਾ ਜਾਣ। ਜੇ ਕਿਤੇ ਜਾਗ ਗਏ, ਇਹ ਇਕੱਠੇ ਹੋ ਗਏ, ਤੇ ਇਹ ਲੋਕ ਇਥਨੋਲ ਪਲਾਂਟ ਨਹੀਂ ਚੱਲਣ ਦੇਣਗੇ। ਭੋਗਪੁਰ ਬਾਇਓਗੈਸ ਪਲਾਂਟ ਲੱਗਾ ਸੀ, ਧੰਨ ਦੇ ਉਹ ਲੋਕ ਆ, ਜਾਗਦੀ ਆ ਜ਼ਮੀਰਾਂ ਵਾਲੇ ਲੋਕ ਉਹਨਾਂ ਨੂੰ ਕਹੂੰਗਾ, ਜਿਹੜੇ ਇੱਕ ਮਿੰਟ ਦੇ ਵਿੱਚ ਨੈਸ਼ਨਲ ਹਾਈਵੇ ਬਲੌਕ ਕਰਕੇ ਬੈਠ ਜਾਂਦੇ ਆ ਆਪਣੇ ਹੱਕਾਂ ਦੇ ਲਈ, ਆਪਣੇ ਜਵਾਕਾਂ ਦੇ ਖਾਤਰ, ਆਪਣੇ ਪੰਜਾਬ ਨੂੰ ਬਚਾਉਣ ਦੇ ਖਾਤਰ, ਆਪਣੇ ਕਿੱਤੇ ਨੂੰ ਬਚਾਉਣ ਦੀ ਖਾਤਰ, ਆਪਣੀ ਕਿਸਾਨੀ ਨੂੰ ਬਚਾਉਣ ਦੇ ਖਾਤਰ। ਪਰ ਅਸੀਂ ਉੱਥੇ ਅਸੀਂ ਇਸ ਇਲਾਕੇ ਦੇ ਲੋਕ ਕੀ ਕਰ ਰਹੇ ਆ? ਸਿਰਫ ਫੋਕੀ ਰਾਜਨੀਤੀ। ਅਸੀਂ ਰਾਜਨੀਤੀ ਜਾਂ ਚੌਧਰ ਦੇ ਵਿੱਚ ਇਸ ਫੈਕਟਰੀ ਨੂੰ ਸ਼ਹਿ ਦੇ ਰਹੇ ਆ ਤੇ ਆਪਣੇ ਜਵਾਕਾਂ ਦਾ ਨੁਕਸਾਨ ਕਰ ਰਹੇ ਆ। ਆ ਉਹਦੀਆਂ ਸਬੂਤ ਆ, ਉਹ ਜਿੰਦਾ ਜਾਗਦੀਆਂ ਤਸਵੀਰਾਂ ਆ। ਜੇ ਕਿਸੇ ਨੂੰ ਕੋਈ ਸ਼ੱਕ ਆ, ਆ ਇੱਥੇ ਆ ਕੇ ਇਸ ਵੀਰ ਦੇ ਘਰੇ ਇਹ ਰਿਪੋਰਟਸ ਚੈੱਕ ਕਰ ਸਕਦਾ ਆ। ਦੋ ਹਜ਼ਾਰ ਵੀਹ ਦੇ ਕਰੀਬ ਅਠਾਈ ਸਤਾਈ ਤਿੰਨ ਦੋ ਹਜ਼ਾਰ ਚੌਵੀ ਦੇ ਕਰੀਬ ਇਸ ਵੀਰ ਦਾ ਹੁਣ ਇੱਕੀ ਤਿੰਨ ਦੋ ਹਜ਼ਾਰ ਚੌਵੀ ਨੂੰ ਐਡਮਿਟ ਹੋਇਆ, ਪੱਚੀ ਤਿੰਨ ਦੋ ਹਜ਼ਾਰ ਚੌਵੀ ਨੂੰ ਥੋੜੇ ਕੁ ਦਿਨਾਂ ਬਾਅਦ ਹੀ ਇਹਨਾਂ ਨੂੰ ਡਿਸਚਾਰਜ ਕਰ ਦਿੱਤਾ ਗਿਆ। ਉਦੋਂ ਤੋਂ ਲੈ ਕੇ ਲਗਾਤਾਰ ਵੀਰ ਪੀਜੀਆਈ ਤੋਂ ਆਪਣਾ ਇਲਾਜ ਕਰਾ ਰਿਹਾ ਆ ਤੇ ਉਸ ਵੀਰ ਦੇ ਕੋਲ ਇੰਨੀ ਵਾਹ ਵੀ ਨਹੀਂ ਰਹਿ ਗਈ ਕਿ ਉਹ ਆਪਣੇ ਬੱਚੇ ਦਾ ਇਲਾਜ ਵੀ ਕਰਾ ਸਕੇ।
ਜਿੱਥੇ ਅੱਜ ਸਾਨੂੰ ਲੋੜ ਆ ਜਾਗਣ ਦੀ। ਇਸ ਕਰਕੇ ਵੀਰੋ, ਬੇਨਤੀ ਕਰਦਾ ਸਾਰੇ ਇਲਾਕੇ ਵਾਸੀਆਂ ਨੂੰ, ਸਾਰੇ ਭੇਦ ਭਾਦ ਛੱਡ ਕੇ, ਸਾਰੀਆਂ ਪਾਰਟੀਆਂ ਬਾਜ਼ੀਆਂ ਛੱਡ ਕੇ, ਸਾਰੇ ਕੋਈ ਸਾਡੇ ਵਖਰੇਵੇਂ ਹੋਣਗੇ, ਪਰ ਸਾਡੀ ਜੰਗ ਆ ਜਿਹੜੀ, ਸਾਡੀ ਲੜਾਈ ਆ ਆਪਣੇ ਵਾਤਾਵਰਨ ਨੂੰ ਜਾਂ ਆਪਣੇ ਸਮਾਜ ਨੂੰ ਬਚਾਉਣ ਦੀ, ਉਹ ਸਾਡੀ ਇੱਕ ਆ। ਉਸ ਲੜਾਈ ਨੂੰ ਅਸੀਂ ਅੱਜ ਜੇ ਸਮਝ ਜਾਂਗੇ ਤੇ ਅਸੀਂ ਆਪਣੇ ਜਵਾਕ ਵੀ ਬਚਾ ਲਾਂਗੇ, ਆਪਣਾ ਕਿੱਤਾ ਵੀ ਬਚਾ ਲਾਂਗੇ, ਆਪਣਾ ਇਲਾਕਾ ਵੀ ਬਚਾ ਲਾਂਗੇ, ਅਸੀਂ ਆਪਣਾ ਪੰਜਾਬ ਵੀ ਬਚਾ ਲਾਂਗੇ। ਤੇ ਜੇ ਅਸੀਂ ਅੱਜ ਵੀ ਘਰਾਂ 'ਚ ਬੈਠੇ ਰਹੇ ਤੇ ਸਮਾਂ ਉਹ ਦੂਰ ਨਹੀਂ ਆ ਜਿਸ ਦਿਨ ਸਾਡੇ ਵੀ ਜਵਾਕ ਪੀਜੀਆਈ ਨੂੰ ਜਾਣੇ ਸ਼ੁਰੂ ਹੋਣੇ ਆ। ਇਹ ਭੁਲੇਖਾ ਕੱਢ ਦਿਓ ਵੀ ਇਹ ਨਾਲ ਦੇ ਜਾਂ ਲੱਗੇ ਕਿਸੇ ਹੋਰ ਪਿੰਡ ਦੇ ਆ, ਅਸੀਂ ਵੀ ਕੈਂਸਰ ਪੀੜਤ ਬਣਨਾ ਆ ਇੱਕ ਦਿਨ। ਇਹ ਸੱਚਾਈ ਆ, ਕੌੜੀ ਆ, ਸੁਣ ਕੇ ਹੈਰਾਨੀ ਹੁੰਦੀ ਆ, ਪਰ ਇਹ ਸੱਚਾਈ ਆ। ਜਿਹੜੀਆਂ ਚੀਜ਼ਾਂ ਦੋ ਸਾਲ ਤੋਂ ਪਹਿਲਾਂ ਤੁਹਾਨੂੰ ਕਹੀਆਂ ਸੀ ਆ, ਉਹਨਾਂ ਦੇ ਰਿਜ਼ਲਟ ਆ। ਕਿਹਾ ਸੀਗਾ ਵੀ ਇਸ ਫੈਕਟਰੀ ਨੇ ਸਾਨੂੰ ਇੰਨਾ ਕੁ ਪੋਲਿਊਸ਼ਨ ਵੰਡਤਾ ਆ, ਸਾਡੇ ਜਵਾਕਾਂ ਨੂੰ ਕੈਂਸਰ ਹੋਣ ਲੱਗ ਗਈ ਆ, ਤੇ ਅੱਜ ਉਸ ਜਗ੍ਹਾ ਤੇ ਅਸੀਂ ਸਟੇਜ ਤੇ ਆ ਕੇ ਖਲੋ ਗਏ ਆ। ਪਰ ਅੱਜ ਸਾਡੇ ਕੋਲ ਜੇ ਸਮਾਂ ਆ ਤੇ ਸਿਰਫ ਇਸ ਫੈਕਟਰੀ ਨਾਲ ਮੱਥਾ ਲਾਉਣ ਦਾ ਆ। ਜੇ ਅੱਜ ਕੋ ਅੱਜ ਬਚਿਆ ਸਮਾਂ ਆ ਤੇ ਇਹ ਲੜਾਈ ਲੜਨ ਦਾ ਬਚਿਆ ਆ। ਇਸ ਕਰਕੇ ਇਲਾਕੇ ਦੇ ਵਾਸੀਆਂ ਨੂੰ ਬੇਨਤੀ ਕਰਦਾ ਆ, ਜਿਹੜਾ ਵੀ ਕੋਈ ਵੀਰ ਇਸ ਪਰਿਵਾਰ ਦੀ ਕੋਈ ਮਦਦ ਕਰਨੀ ਚਾਹੁੰਦਾ ਆ, ਕਿਉਂਕਿ ਮੈਂ ਬੇਨਤੀ ਕਰੂੰਗਾ, ਅਸੀਂ ਪੰਜਾਬ ਦੇ ਲੋਕ ਆ, ਅਸੀਂ ਬਹੁਤ ਸਾਰੇ ਥਾਵਾਂ ਥਾਵਾਂ ਤੇ ਲੰਗਰ ਲਾਉਂਦੇ ਆ, ਬਹੁਤ ਵੱਡੇ ਵੱਡੇ ਸਮਾਜ ਸੇਵੀ ਜਿਹੜੇ ਪੰਜਾਬ ਦੀ ਧਰਤੀ ਤੇ ਰਹਿੰਦੇ ਆ, ਜਿਨ੍ਹਾਂ ਦੇ ਸ਼ਾਇਦ ਅਸੀਂ ਨਾਮ ਨਹੀਂ ਸੁਣੇ, ਸਾਨੂੰ ਪਤਾ ਵੀ ਨਹੀਂ ਆ, ਸਾਡੀ ਇੰਨੀ ਕੁ ਔਕਾਤ ਵੀ ਨਹੀਂ ਆ ਵੀ ਅਸੀਂ ਕਿਸੇ ਨੂੰ ਜਾਣਦੇ ਹੋਈਏ, ਕਿਉਂਕਿ ਬਹੁਤ ਵੱਡੇ ਤੋਂ ਵੱਡੇ ਸਮਾਜ ਸੇਵੀ ਜਿਹੜੇ ਸੇਵਾ ਕਰਦੇ ਆ, ਚਾਹੇ ਉਹ ਮਨੁੱਖਤਾ ਦੀ ਸੇਵਾ ਵਾਲੇ ਹੋਣ ਵੀਰ ਜਿਹੜੇ ਮਿੰਟੂ ਵੀਰ ਆ ਉਹ ਹੋਣ, ਚਾਹੇ ਹੋਰ ਕਈ ਅਨੇਕਾਂ ਸਮਾਜ ਸੇਵੀ ਆ, ਉਹਨਾਂ ਵੀਰਾਂ ਨੂੰ ਇੱਕ ਬੇਨਤੀ ਕਰਦਾ, ਚਾਹੇ ਅਨਮੋਲ ਵੀਰ ਜਿਹੜਾ, ਉਸ ਵੀਰ ਦੀ ਵੀ ਬਹੁਤ ਸਾਰੀ ਸੋਸ਼ਲ ਮੀਡੀਆ ਤੇ ਐਕਟੀਵਿਟੀ ਆ, ਮੈਂ ਉਸ ਵੀਰ ਨੂੰ ਆਪਣੇ ਵੱਲੋਂ ਇੱਕ ਬੇਨਤੀ ਕਰਦਾ ਆ ਕਿ ਵੀਰ ਜੀ, ਇਸ ਪਰਿਵਾਰ ਦੀ ਬਾਂਹ ਫੜੀ ਜਾਏ। ਹੋ ਸਕਦਾ ਸਾਨੂੰ ਦੱਸ ਦਿਓ ਐਡਰੈਸ, ਅਸੀਂ ਇਸ ਬੱਚੀ ਨੂੰ ਲੈ ਕੇ ਤੁਹਾਡੇ ਕੋਲ ਆਪ ਪਹੁੰਚਾਂਗੇ, ਕਿਉਂਕਿ ਅੱਜ ਸਾਨੂੰ ਲੋੜ ਆ ਇਸ ਬੱਚੀ ਦੀ ਜ਼ਿੰਦਗੀ ਬਚਾਉਣ ਦੀ। ਇਸ ਕਰਕੇ ਜਿਹੜਾ ਵੀ ਕੋਈ ਮਦਦ ਕਰਨੀ ਚਾਹੁੰਦਾ, ਪਿੰਡ ਮੁਨਾਰ ਦੇ ਵਿੱਚ ਇਹਨਾਂ ਦੇ ਘਰ ਪਹੁੰਚ ਸਕਦਾ ਆ। ਕਿਸੇ ਨੂੰ ਵੀ ਪੁੱਛ ਲਿਓ, ਵੀਰ ਦਾ ਨਾਮ ਆ, ਨਾਮ ਕੀ ਆ ਵੀਰ ਤੇਰਾ? ਚੰਦੂ ਵੀਰ ਦਾ ਨਾਮ ਆ। ਪਿੰਡ ਮੁਨਾਰ ਦਾ ਇਹ ਵਸਨੀਕ ਆ, ਜ਼ਿਲ੍ਹਾ ਕਪੂਰਥਲਾ ਆ, ਹਲਕਾ ਭੁਲੱਥ ਆ।